ਲੇਕਿਨ ਇਸਦਾ ਪਤਾ ਤਕਰੀਬਨ ਸਵਾ ਸਾਲ, ਡੇਢ ਸਾਲ ਦੀ ਉਮਰ ਤੋਂ ਬਾਅਦ ਪਤਾ ਚੱਲਣਾ ਸ਼ੁਰੂ ਹੁੰਦਾ ਹੈ। ਜੀ, ਇਹ ਦੋਨੋਂ ਸਵਾਲ ਤਕਰੀਬਨ ਇੱਕੋ ਹੀ ਹੋ ਗਏ ਟ੍ਰੀਟਮੈਂਟ ਵਾਲੇ। ਕਿਉਂਕਿ ਇਹ ਕੋਈ ਇਨਫੈਕਸ਼ਨ ਨਹੀਂ ਹੈ, ਇਸ ਕਰਕੇ ਇਹਦੀ ਕੋਈ ਦਵਾਈ ਨਹੀਂ ਹੈ। ਇਹ ਕੰਡੀਸ਼ਨ ਹੈ ਜਿਹਦੀ ਸਿਰਫ ਔਰ ਸਿਰਫ ਟ੍ਰੇਨਿੰਗ ਹੈ। ਟ੍ਰੇਨਿੰਗ ਵਿੱਚ ਟ੍ਰੀਟਮੈਂਟ ਜਿਸ ਨੂੰ ਅਸੀਂ ਕਿਹਾ ਜਾਂਦਾ ਹੈ, ਉਹ ਹੈਗਾ ਥੈਰੇਪੀਜ਼। ਥੈਰੇਪੀਜ਼ ਦੇ ਅੰਦਰ ਤਿੰਨ ਮੇਨ ਚੀਜ਼ਾਂ ਨੇ। ਸਭ ਤੋਂ ਪਹਿਲੀ ਸਪੀਚ ਥੈਰੇਪੀ, ਦੂਸਰੀ ਆਕੂਪੇਸ਼ਨਲ ਥੈਰੇਪੀ। ਆਕੂਪੇਸ਼ਨਲ ਥੈਰੇਪੀ ਇੱਕ ਤਰੀਕੇ ਦੀ ਸਪੈਸ਼ਲ ਥੈਰੇਪੀ ਹੈ ਜਿਹਦੇ ਅੰਦਰ ਅਗਰ ਬੱਚੇ ਦੇ ਕੋਈ ਸੈਂਸਰੀ ਇਸ਼ੂਜ਼ ਨੇ, ਜਿਵੇਂ ਮੈਂ ਦੱਸਿਆ ਹੈਂਡ ਫਲੈਪਿੰਗ ਹੈ ਜਾਂ ਪੈਰ ਚੁੱਕ ਕੇ ਚੱਲਦਾ ਹੈ, ਤਾਂ ਉਸ ਤਰੀਕੇ ਦੇ ਵਾਸਤੇ ਉਹ ਥੈਰੇਪੀਜ਼ ਹੁੰਦੀਆਂ। ਔਰ ਤੀਸਰਾ ਸਪੈਸ਼ਲ ਐਜੂਕੇਸ਼ਨ, ਜਿਹਦੇ ਅੰਦਰ ਬੱਚੇ ਦੇ ਬਿਹੇਵੀਅਰ ਮੋਡੀਫਿਕੇਸ਼ਨ ਦੇ ਉੱਤੇ ਕੰਮ ਕਰਨਾ, ਬੱਚੇ ਨੂੰ ਟਿਕਣਾ ਸਿਖਾਣਾ, ਆਈ ਕੰਟੈਕਟ ਸਿਖਾਣਾ, ਚੀਜ਼ਾਂ ਨੂੰ ਸਮਝਣਾ ਸਿਖਾਣਾ, ਇਹ ਸਾਰੀ ਚੀਜ਼ਾਂ ਨੇ। ਸੋ ਇੱਕ ਬਲੈਂਡਡ ਵਰਜ਼ਨ ਆਫ ਥੈਰੇਪੀ ਹੋਣੀ ਚਾਹੀਦੀ ਹੈ। ਔਰ ਜਿਵੇਂ ਇਹ ਦੱਸ ਰਹੇ ਸੀਗੇ ਕਿ ਜਿਵੇਂ ਨਿਧੀ ਦਾ ਜਿਹੜਾ ਅਹ, ਜੋ ਸੰਯਮ ਦੀ ਮਦਰ ਹੈਗੀ, ਜਿਨ੍ਹਾਂ ਦੀ ਤਿੰਨ ਸਾਲ ਪਹਿਲੇ ਡੈਥ ਹੋ ਗਈ, ਇਹ ਕਿਉਂ ਇਸ ਚੀਜ਼ ਦੇ ਸੈਂਟਰ ਨੂੰ ਸਾਨੂੰ ਸਟਾਰਟ ਕਰਨਾ ਪਿਆ? ਕਿਉਂਕਿ ਉਹ ਆਪ ਇਕੱਲੇ ਢਾਈ ਸਾਲ ਤਕਰੀਬਨ ਪੰਜਾਬ ਤੋਂ ਬਾਹਰ, ਮੇਰੇ ਖਿਆਲ ਚੰਡੀਗੜ੍ਹ ਜਾਂ ਕਿਸੇ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਰਹੇ ਥੈਰੇਪੀਜ਼ ਲੈਣ ਵਾਸਤੇ, ਕਿਉਂਕਿ ਇਹ ਵਾਲੇ ਪ੍ਰੋਫੈਸ਼ਨਲਸ ਹਰ ਜਗ੍ਹਾ ਅਵੇਲੇਬਲ ਨਹੀਂ। ਸੋ ਜਦੋਂ ਉਹਨਾਂ ਨੂੰ ਇਹ ਡਿਟੈਕਟ ਹੋਇਆ ਕਿ ਉਹਨਾਂ ਦਾ ਟਾਈਮ ਕੁਝ ਘੱਟ ਰਹਿ ਗਿਆ, ਤਾਂ ਉਹਨਾਂ ਨੇ ਰਘੂ ਨਾਲ ਇੱਕੋ ਹੀ ਗੱਲ ਕੀਤੀ ਕਿ ਜਿਸ ਤਰੀਕੇ ਨਾਲ ਅਸੀਂ ਆਪਣੇ ਬੱਚੇ ਵਾਸਤੇ ਇੰਨੇ ਪਰੇਸ਼ਾਨ ਹੋਏ ਹਾਂ, ਥੈਰੇਪੀਜ਼ ਹੈਗੀਆਂ ਹੀ ਨਹੀਂ ਨੇ, ਤੇ ਮੇਰੀ ਇੱਕ ਲਾਸਟ ਡਿਜ਼ਾਇਰ ਇਹੀ ਹੈ, ਵਿਸ਼ ਇਹੀ ਹੈ ਕਿ ਕੋਈ ਇਹੋ ਜਿਹੇ ਸੈਂਟਰਸ ਬਣਾਣਾ ਜਿਹਦੇ ਅੰਦਰ ਸਾਰੇ ਕੁਆਲੀਫਾਈਡ ਲੋਕ ਇੱਕੋ ਜਗ੍ਹਾ ਤੇ ਮੌਜੂਦ ਹੋਣ। ਪ੍ਰੋਬਲਮ ਜਾਂ ਕਲੀਨਿਕਲ ਸਾਈਕੋਲੋਜਿਸਟ ਨੇ ਜਾਂ ਆਕੂਪੇਸ਼ਨਲ ਥੈਰੇਪਿਸਟ ਨੇ, ਇਹ ਸਾਰੇ ਈਜ਼ੀਲੀ ਅਵੇਲੇਬਲ ਨਹੀਂ ਨੇ। ਤੁਹਾਨੂੰ ਇਹ ਸੁਣ ਕੇ ਹੈਰਾਨੀ ਹੋਏਗੀ, ਪੂਰੇ ਪੰਜਾਬ ਦੇ ਅੰਦਰ ਇੱਕ ਵੀ ਕਾਲਜ ਨਹੀਂ ਹੈ ਜਿੱਥੇ ਆਕੂਪੇਸ਼ਨਲ ਥੈਰੇਪੀ ਦਾ ਕੋਰਸ ਚੱਲਦਾ ਹੋਵੇ। ਗਿਣੇ ਚੁਣੇ ਇੱਕ ਜਾਂ ਦੋ ਕਾਲਜ ਨੇ ਜਿੱਥੇ ਸਪੀਚ ਥੈਰੇਪੀ ਦਾ ਕੋਰਸ ਚੱਲਦਾ ਹੈ। ਯਾਨੀ ਕਿ ਸਿਰਫ ਵੱਡੇ ਵੱਡੇ ਮੈਟਰੋ ਸ਼ਹਿਰਾਂ ਦੇ ਅੰਦਰ ਤਾਂ ਸਟਾਫ ਮਿਲ ਜਾਂਦਾ ਹੈ, ਸਾਡੇ ਕੋਲ ਸਟਾਫ ਹੀ ਨਹੀਂ ਮਿਲ ਪਾਉਂਦਾ, ਔਰ ਫਿਰ ਅਗਰ ਮਿਲਦਾ ਵੀ ਹੈ ਤਾਂ ਬਹੁਤ ਐਕਸਪੈਂਸਿਵ ਹੁੰਦਾ ਹੈ। ਸੋ ਇਸ ਕਰਕੇ ਸਾਡੀ ਇਹੀ ਕੋਸ਼ਿਸ਼ ਰਹੀ ਕਿ ਅਸੀਂ ਆਪਣੇ ਸੈਂਟਰ ਦੇ ਅੰਦਰ ਸਾਰੀ ਕੁਆਲੀਫਾਈਡ ਟੀਮ ਰੱਖੀਏ, ਭਾਵੇਂ ਉਹ ਸਾਨੂੰ ਪੂਰੇ ਇੰਡੀਆ ਵਿੱਚੋਂ ਅਲੱਗ-ਅਲੱਗ ਜਗ੍ਹਾ ਤੋਂ ਲਿਆਣੇ ਪਏ, ਜਿਵੇਂ ਮਰਜ਼ੀ ਸੈਲਰੀਜ਼ ਨੂੰ ਅਸੀਂ ਨੈਗੋਸ਼ੀਏਟ ਕੀਤਾ, ਜੋ ਵੀ, ਕਿ ਇੱਕ ਇਹੋ ਜਿਹਾ ਸੈਂਟਰ ਬਣਾਇਆ ਜਾਏ ਜਿੱਥੇ ਕਿ ਸਾਰਾ ਦਾ ਸਾਰਾ ਕੁਆਲੀਫਾਈਡ ਸਟਾਫ ਹੋਵੇ, ਤਾਂ ਕਿ ਸਾਡੇ ਬੱਚਿਆਂ ਨੂੰ ਸਭ ਚੀਜ਼ਾਂ ਦੀ ਜ਼ਰੂਰਤ ਮਿਲ ਸਕੇ ਇੱਕੋ ਹੀ ਛੱਤ ਦੇ ਨੀਚੇ।